ਥੋੜੀ ਜੇਪੇ ਉੱਥੇ ਚਾ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ ਇਹਦੇ ਪਿੱਛੇ ਕਿਹੜੇ ਅੰਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਆ ਜਿਹਨੇ ਅਰਦਾਸ ਬਣਾਈ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਪਲਾ ਦੇ ਆਦਮੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ ਕੇਵਲ ਤਾਂ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸਾਜ਼ਿਸ਼ ਵੱਡੀ ਚੱਲਦੀ ਆ ਦੇਖੋ ਮੈਨੂੰ ਖਬਰ ਹੁਣ ਫੇ ਲੇਟ ਮਿਹੜੀ ਥੋੜੀ ਜੇ ਪੇ ਉੱਥੇ ਚਾਹ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ ਕਿਉਂਕਿ ਸਮੁੱਚਾ ਸਿੱਖ ਪੰਥ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਹੀਦੀ ਗੁਰਪੁਰਬ ਮਨਾ ਰਿਹਾ ਤੇ ਇਹੋ ਜਿਹਾ ਸੈਂਸਟਿਵ ਸਮੇਂ ਦੇ ਵਿੱਚ ਅਸੀਂ ਤਾਂ ਉਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾਲ ਵੀ ਬੈਠ ਕੇ ਵਿਚਾਰ ਕਰ ਰਹੇ ਸੀ ਔਰ ਇਹੋ ਜਿਹੀ ਦੁਖਦ ਘਟਨਾ ਦਾ ਘਟ ਜਾਣਾ ਇਹਦੇ ਪਿੱਛੇ ਕਿਹੜੇ ਅਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਬੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਂਟਰ ਸਰਕਾਰ ਇਹ ਵਿਆਦੀਆਂ ਦੇ ਮੁੱਦੇ ਤੇ ਜਿਹੜੀ ਆਪਣੇ ਆਈਪੀਸੀ ਦੇ ਵਿੱਚ ਜਿਹਨੂੰ ਆਪਾਂ ਹੁਣ ਨਵਾਂ ਭਾਰਤੀਆ ਨਿਗਮ ਕੋਈ ਬੀਐਨਐਸ ਕਹਿੰਦੇ ਆ ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ ਕਿਉਂਕਿ ਸਰਕਾਰਾਂ ਪਹਿਲਾਂ ਵੀ ਇਹਦੇ ਬਾਰੇ ਬਣਾਉਂਦੀਆਂ ਰਹੀਆਂ ਪਰ ਉਹ ਐਕਟ ਐਕਟੇ ਬਣ ਕੇ ਰਹਿ ਗਏ ਉਹਨਾਂ ਦੀ ਕੋਈ ਅਮਲਦਾਰੀ ਨਹੀਂ ਹੋਈ ਤੇ ਅੱਜ ਵੀ ਸਰਕਾਰ ਜਿਹੜੀ ਆ ਇਹ ਵੀ ਮੈਂ ਸਮਝਦਾ ਇੱਕ ਬਿਆਦਬੀ ਦਾ ਮੇਲ ਲਿਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ ਪਤਾ ਤਾਂ ਹੈਗਾ ਵੀ ਮੋਰੇ ਬਾਣਾ ਕੁਛ ਨਹੀਂ ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਮੈਂਡ ਨਹੀਂ ਹੁੰਦਾ ਉਹਨਾਂ ਚਿਰ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ ਤੇ ਮੈਂ ਸਮਝਦਾ ਵੀ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇਦਾਂ ਦੀਆਂ ਵੱਧ ਰਹੀਆਂ ਆ ਖਾਸ ਕਰਕੇ ਮੈਂ ਠੀਕ ਆ ਸਾਰੇ ਧਰਮਾਂ ਦਾ ਸਤਿਕਾਰ ਅਸੀਂ ਕਰਦੇ ਆਂ ਸਤਗੁਰੂ ਜੀ ਸਾਨੂੰ ਸਿੱਖਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਉਦੇਸ਼ ਹੀ ਕਰ ਦਿੱਤਾ ਤੇ ਸਾਡੇ ਪੂਰਵ ਲਿਆ ਨੇ ਜਿਹੜੇ ਅਰਦਾਸ ਬਣਾਈ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਪਲਾ ਬਿਆਦਮੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ ਕੇਵਲ ਤਾਂ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸਾਜਿਸੀ ਵੱਡੀ ਚੱਲਦੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਇਹਦੇ ਵਿੱਚ ਮੈਂਡਮੈਂਟ ਕਰਕੇ ਇਹ ਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਫਿਰ ਇਦਾਂ ਦਾ ਕੋਈ ਕਾਰਜ ਕਰਦਾ ਉਹਨੂੰ ਫਿਰ ਤਾਂ ਜਿੰਦਗੀ ਜੇਲ੍ਹ ਦੇ ਵਿੱਚ ਵੀ ਰਹਿਣਾ ਪਵੇ ਸਾਡੇ ਪ੍ਰਤਾਪ ਸਿੰਘ ਸਰਦਾਰ ਜੈਬ ਸਿੰਘ ਤੇ ਨਾਲ ਸਰਦਾਰ ਗਰਮੀਤ ਸਿੰਘ ਬੂ ਮੈਂਬਰ ਤੇ ਸਾਡਾ ਜਿਹੜਾ ਮਿਸ਼ਨ ਆ ਜੰਮੂ ਦਾ ਉਹ ਤੜਕੇ ਚੱਲ ਗਿਆ ਹਰਪਿੰਦਰ ਸਿੰਘ ਉਹ ਉਸੇ ਪਹੁੰਚ ਵੀ ਗਿਆ ਆ ਤੇ ਮੈਂ ਵੀ ਹੁਣ ਯਤਨ ਕਰਦਾ ਹਾਂ ਉਹਨਾਂ ਕੋਲੋਂ ਰਿਪੋਰਟ ਲੈ ਕੇ ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਿਆ ਤੇ ਮੈਂ ਵੀ ਫਿਰ ਪ੍ਰਾਂਤ ਰਵਾਨੀ ਲੈ ਲੂੰਗਾ ਇੱਥੋਂ। ਜਮੂ ਕੇਰੇ ਲੱਗੇ। ਸ਼ਾਂਬਾ ਸ਼ਾਂਬਾ ਢਾਗਾਏ ਹੈ ਕਿਉਂਕਿ ਉੱਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ ਜਿਹੜੇ ਸਿੱਖ ਆ ਉਹ ਪਿਆਰ ਵਰਤਿਆ ਅਮਰਤਾਰੀ ਆ ਤੇ ਇਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਉੱਥੇ ਘਟਣਾ ਘਟ ਜਾਣੀ। ਮੈਂ ਸਮਝਦਾ ਬਹੁਤ ਮਾੜੀ ਆ।